ਜਿਹੜੇ ਬੱਚੇ ਪਰਿਕਰਮਾ ਵਿੱਚ ਸੇਵਾ ਕਰ ਰਹੇ ਨੇ, ਉਹਨਾਂ ਦੇ ਬੱਚੇ ਨੂੰ ਜਿਵੇਂ ਕਿ ਜੂਨ ਮਹੀਨੇ ਛੁੱਟੀਆਂ ਹੋਈਆਂ ਨੇ ਔਰ ਬੱਚੇ ਸੇਵਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਅੱਜ 7 ਜੂਨ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਕਾਲਜ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਵਲੰਟੀਅਰ ਤੌਰ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਨ ਵਾਸਤੇ ਆਏ ਨੇ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਬੱਚਿਆਂ ਨੂੰ ਜੀ ਆਇਆਂ ਕਹਿਣਾ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਹੋਏ ਆਦੇਸ਼ ਮੁਤਾਬਕ ਜਿਹੜੇ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਸਕੱਤਰ ਵਿੱਦਿਆ ਨੇ ਤੇ ਸਾਡੀ ਭੈਣ ਸਤਵੰਤ ਕੌਰ ਸਹਾਇਕ ਡਾਇਰੈਕਟਰ ਸਕੂਲਾਂ, ਉਹਨਾਂ ਦੇ ਉਪਰਾਲੇ ਵੱਲੋਂ ਜਿਹੜੇ ਇਹ ਉਹ ਬੱਚੇ ਨੇ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਉਹ ਸੇਵਾ ਕਰਨ ਵਾਸਤੇ ਆਏ ਨੇ। ਆਮ ਤੌਰ ਤੇ ਵੇਖਿਆ ਜਾਂਦਾ ਸਕੂਲਾਂ ਕਾਲਜਾਂ ਦੇ ਸਟੂਡੈਂਟਾਂ ਵੱਲੋਂ ਜਦੋਂ ਕੋਈ ਛੁੱਟੀਆਂ ਵਗੈਰਾ ਹੁੰਦੀਆਂ ਨੇ ਤਾਂ ਉਹ ਇਹਨਾਂ ਛੁੱਟੀਆਂ ਦੇ ਦੌਰਾਨ ਕੋਈ ਹਿੱਲ ਸਟੇਸ਼ਨ, ਕੋਈ ਪਹਾੜੀ ਤੇ ਜਾ ਕੇ ਆਪਣਾ ਸਮਾਂ ਬਤੀਤ ਕਰਦੇ ਨੇ। ਪਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੂਲ ਕਾਲਜ ਨੇ, ਜਿਹੜਾ ਸਾਡਾ ਮਨੋਰਥ ਆ, ਜਿਹੜਾ ਸਾਡਾ ਸਿਧਾਂਤ ਆ, ਉਹ ਬੱਚਿਆਂ ਨੂੰ ਬਾਣੀ ਤੇ ਬਾਣੇ ਨਾਲ ਜੋੜਨ ਵਾਸਤੇ ਉਹ ਜਿਹੜੇ ਸਾਡੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ, ਉਹ ਵਧਾਈ ਦੇ ਪਾਤਰ ਨੇ ਕਿ ਉਹ ਬੱਚਿਆਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਛੁੱਟੀਆਂ ਦੇ ਦਿਨਾਂ ਦੇ ਵਿੱਚ ਲਗਭਗ ਇੱਕ ਮਹੀਨਾ ਪੂਰੇ ਸਕੂਲ ਕਾਲਜ ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਵਲੰਟੀਅਰ ਤੌਰ ਤੇ ਇੱਥੇ ਸੇਵਾ ਕਰਨਗੇ, ਨਾਲੇ ਸੇਵਾ ਕਰਨਗੇ ਤੇ ਨਾਲੇ ਬਾਣੀ ਤੇ ਬਾਣੇ ਨਾਲ ਜੁੜਨਗੇ। ਜਿਹੜਾ ਸਾਡਾ ਮੇਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਨੋਰਥ ਆ, ਉਹ ਮੈਨੂੰ ਲੱਗਦਾ ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲੇ ਕਰਦੀ ਆ, ਉੱਥੇ ਜਿਹੜੇ ਸਾਡੇ ਸਕੂਲ ਕਾਲਜ ਨੇ, ਉਹ ਵੀ ਇਹਦੇ 'ਚ ਸਹਾਈ ਹੋ ਰਹੇ ਨੇ। ਸੋ ਇਹ ਲਗਭਗ 30 ਜੂਨ ਤੱਕ ਜਿਹੜੇ ਇਹ ਬੱਚੇ ਨੇ ਸੇਵਾ ਕਰਦੇ ਇੱਥੇ ਰਹਿਣਗੇ। ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਵੀ ਕਹਿਣਾ ਤੇ ਧੰਨਵਾਦ ਵੀ ਕਹਿਣਾ।
ਹਰ ਰੋਜ਼ ਕਿੰਨੇ ਬੱਚੇ?
ਲਗਭਗ ਇਹ 100 ਦੇ ਨੇੜੇ ਜਿਹੜੇ ਬੱਚੇ ਨੇ, ਉਹ ਵਲੰਟੀਅਰ ਨੇ, ਉਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਇਹ ਜਿਹੜੇ ਸੇਵਾ ਕਰਿਆ ਕਰਨਗੇ ਜੀ।